ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਤੁਸੀਂ ਸਾਰੇ ਤੇ ਕਿੱਦਾਂ ਚੱਲਦੀ ਪਈ ਹੈ ਤੁਹਾਡੀ study? I hope ਤੁਸੀਂ ਬਹੁਤ ਵਧੀਆ ਹੋਵੋਗੇ ਤੇ ਬਹੁਤ ਵਧੀਆ ਤਰੀਕੇ ਨਾਲ ਆਪਣੀ ਤਿਆਰੀ ਕਰਦੇ ਪਏ ਹੋਣਗੇ। ਅੱਜ ਆਪਣੀ ਮੁਹਾਵਰੇ ਦੀ ਜੀ ਬਾਈਵੀਂ ਕਲਾਸ ਆ ਜੀ ਤੇ ਆਪਾਂ ਫੇਰ ਪੰਜ ਮਿੰਟਾਂ 'ਚ ਆਪਣੇ ਪੰਦਰਾਂ ਮੁਹਾਵਰੇ ਲੈ ਕੇ ਆ ਚੁੱਕੇ ਆ, ਜਿਹੜੇ ਕਿ ਆਪਾਂ ਪੰਜ ਮਿੰਟ 'ਚ ਹੀ ਯਾਦ ਕਰਕੇ ਜਾਵਾਂਗੇ ਵਿਦ ਟੈਸਟ। ਤੇ ਟੈਸਟ ਸਾਰਿਆਂ ਨੇ ਦੇਣਾ ਆ। ਇੱਕ ਵਾਰੀ ਇਹਨੂੰ ਵੀਡੀਓ ਨੂੰ ਰੋਕ ਕੇ ਤੁਸੀਂ ਯਾਦ ਕਰ ਲਿਆ ਕਰੋ ਬੇਸ਼ੱਕ ਤੇ ਫਿਰ ਟੈਸਟ ਦਿਆ ਕਰੋ, ਠੀਕ ਹੈ? ਕੌਨਫੀਡੈਂਸ ਬਿਲਡ ਅਪ ਹੁੰਦਾ ਹੈ ਵੀ ਹਾਂਜੀ ਸਾਨੂੰ ਇੰਨਾ ਆਉਂਦਾ ਆ। ਚਲੋ ਜੀ, ਹੁਣ ਆਪਣੇ ਜਿਹੜੇ ਮੁਹਾਵਰੇ ਨੇ ਉਹ ਕਰਦੇ ਆਪਾਂ ਸਟਾਰਟ। ਪੈਰ ਪਾਉਣੇ, ਅੰਦਰ ਜਾਣਾ। ਜਿੱਦਾਂ ਪੈਰ ਪਾਇਆ ਵੀ ਅੰਦਰ ਗਏ, ਘਰ ਦੇ ਅੰਦਰ ਪੈਰ ਪਾਉਣੇ, ਅੰਦਰ ਜਾਣਾ, ਹਨਾ। ਪੈਰ ਪੂਜਣੇ, ਆਦਰ ਸਤਿਕਾਰ ਕਰਨਾ ਕਿਸੇ ਦਾ। ਪੈਰ ਫੜਨੇ, ਮਿੰਨਤਾਂ ਕਰਨੇ, ਤਰਲੇ ਕਰਨੇ। ਜਿੱਦਾਂ ਕੋਈ ਕੰਮ ਸਾਡਾ ਅੜਦਾ ਪਿਆ ਹਨਾ ਤੇ ਉਹ ਬੰਦਾ ਕਰਾ ਸਕਦਾ, ਤਾਂ ਆਪਾਂ ਪੈਰਾਂ ਤੱਕ ਵੀ ਗਿਰ ਜਾਂਦੇ ਆ ਉਹਦੇ ਵੀ ਹਾਂ ਬਸ ਸਾਡਾ ਆਹ ਕੰਮ ਕਰ ਦੋ। ਏਦਾਂ ਹੋ ਗਿਆ, ਪੈਰ ਫੜਨੇ, ਮਿੰਨਤਾਂ ਕਰਨੀ। ਪੈਰ ਲੱਗਣੇ, ਬੱਚੇ ਦਾ ਪਹਿਲਾ ਪਹਿਲ ਤੁਰਨ ਲੱਗਣਾ, ਵੀ ਜਦੋਂ ਪਹਿਲੀ ਵਾਰ ਕੋਈ ਜਵਾਕ ਉਹ ਚੱਲਣ ਲੱਗਿਆ ਤਾਂ ਉਹਨੂੰ ਕਹਿੰਦੇ ਆ ਵੀ ਪੈਰ ਲੱਗਣੇ। ਪੈਰੀ ਪੈਣਾ, ਮੱਥਾ ਟੇਕਣਾ ਜਾਂ ਫਿਰ ਪ੍ਰਣਾਮ ਕਰਨਾ, ਹਨਾ। ਪੈਰੀ ਮਹਿੰਦੀ ਲਾ ਬਹਿਣੀ, ਵੀ ਉੱਠਣੇ ਤੇ ਤੁਰਨੋਂ ਫਿਰਨੋਂ ਸੰਕੋਚ ਕਰਨਾ, ਵੀ ਮਤਲਬ ਮੰਨ ਲਓ ਕਿਸੇ ਨੇ ਕੰਮ ਦਿੱਤਾ, ਠੀਕ ਹੈ, ਸਾਨੂੰ, ਤੇ ਆਪਾਂ ਉੱਠ ਬਹੁਤ ਸੋਚ ਵਿਚਾਰ ਕੇ ਉੱਠਦੇ ਹਾਂ, ਤਾਂ ਫਿਰ ਸਾਨੂੰ ਕੀ ਕਹਿੰਦੇ ਵੀ ਤੇਰੇ ਪੈਰਾਂ 'ਚ ਮਹਿੰਦੀ ਲੱਗੀ ਹੋਈ ਹੈ ਜਿਹੜੀ ਤੂੰ ਉੱਠਦੀ ਨਹੀਂ, ਏਦਾਂ ਬੋਲਦੇ ਆ ਨਾ, ਇਸ ਕਰਕੇ। ਪੋਚਾ ਪਾਉਣਾ, ਕਿਸੇ ਮੰਦੇ ਕੰਮ ਨੂੰ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਢੱਕਣਾ, ਵੀ ਮੰਨ ਲਓ ਕੋਈ ਗੱਲ ਸੀ, ਠੀਕ ਹੈ, ਅੱਧੇ ਬੰਦੇ ਨਾ ਬਹੁਤ ਮਾਹਿਰ ਹੁੰਦੇ ਆ ਇਸ ਕੰਮ 'ਚ, ਪਰ ਸਾਨੂੰ ਪਤਾ ਨਹੀਂ ਲੱਗਦਾ ਕਿਉਂਕਿ ਉਹ ਨੋਰਮਲ ਗੱਲ ਕਰਦੇ ਆ ਤੇ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਹਾਂ ਇਹਨੇ ਗੱਲ ਵੀ ਪਲਟਤੀ, ਠੀਕ ਹੈ। ਗੱਲ ਪਲਟ ਦਿੰਦੇ ਆ ਜਾਂ ਫਿਰ ਕੀ ਕਰਦੇ ਆ, ਦੂਜੀ ਭਾਸ਼ਾ 'ਚ ਦੱਸੀਏ ਤਾਂ ਮੰਨ ਲਓ ਉਹਨਾਂ ਨੇ ਸਾਡੀ ਕੋਈ ਚੁਗਲੀ ਵਗੈਰਾ ਕੀਤੀ ਤੇ ਮਤਲਬ ਉਹਨੂੰ ਏਦਾਂ ਉਸ ਤੇ ਕਹਿੰਦੇ ਆ ਨਾ ਵੀ ਮਲਾਈ ਜਿਹੀ ਲਾ ਦੂਗੇ ਵੀ ਮੈਂ ਤਾਂ ਤੇਰੇ ਭਲੇ ਲਈ ਹੀ ਬੋਲੀ ਸੀ, ਹਾਂ ਮੈਂ ਚੁਗਲੀ ਥੋੜੀ ਕੀਤੀ ਸੀ ਤੇਰੀ, ਤੇਰੇ ਭਲੇ ਲਈ ਕਹੀ ਸੀ ਗੱਲ, ਏਦਾਂ ਕਰ ਦਿੰਦੇ ਆ। ਮਤਲਬ ਬਹੁਤ ਜ਼ਿਆਦਾ ਸਮਾਰਟ ਹੁੰਦੇ ਆ ਉਹਨਾਂ ਦੀ ਜਿਹੜੀ ਸਕਿੱਲ ਆ ਨਾ ਬੋਲਣ ਦੀ, ਉਹ ਬਹੁਤ ਜ਼ਿਆਦਾ ਡਿਵੈਲਪ ਹੋ ਜਾਂਦੀ ਆ। ਹਰ ਕੋਈ ਬੰਦਾ ਉਹਨਾਂ ਨੂੰ ਪਛਾਣ ਨਹੀਂ ਸਕਦਾ ਵੀ ਹਾਂ ਇਹ ਇਹਨੇ ਕੀਤਾ ਆਹ ਕੰਮ, ਠੀਕ ਹੈ। ਏਦਾਂ ਪੋਚਾ ਮਾਰ ਦਿੰਦੇ ਆ ਉਹ ਗੱਲ ਤੇ। ਪੌਣੇ ਮਿਣ ਮਿਣ ਪਾਲਣਾ, ਬੜੇ ਧਿਆਨ ਤੇ ਰੀਝਾਂ ਨਾਲ ਪਾਲਣਾ ਕਰਨੀ ਕਿਸੇ ਦੀ, ਠੀਕ ਹੈ। ਜਿੱਦਾਂ ਆਪਾਂ ਕੋਈ ਜਵਾਕ ਹੈਗਾ ਹੈ ਨਾ, ਉਹਦੀ ਬਹੁਤ ਮੰਨ ਲਓ ਜਿੱਦਾਂ ਆਪਣੇ ਪੇਰੈਂਟਸ ਨੇ ਸਾਨੂੰ ਪਾਲਿਆ ਹੈ ਨਾ, ਬਹੁਤ ਰੀਝਾਂ ਨਾਲ ਪਾਲਿਆ, ਧਿਆਨ ਨਾਲ ਪਾਲਿਆ, ਠੀਕ ਹੈ। ਜੇ ਧਿਆਨ ਨਾਲ ਨਾ ਪਾਲਦੇ ਤਾਂ ਸਾਡੀ ਇੱਕ ਟੰਗ ਬਾਂਹ ਜਿਹੜੀ ਉਹ ਟੁੱਟੀ ਹੋਈ ਹੁੰਦੀ, ਠੀਕ ਹੈ। ਤਾਂ ਸਾਰੇ ਬੱਚੇ ਜਿਹੜੇ ਵੀ ਤੁਸੀਂ ਹੈਗੇ ਹੋ, ਸਭ ਦੀ ਕੀ ਆ, ਬਹੁਤ ਧਿਆਨ ਨਾਲ ਤੇ ਰੀਝਾਂ ਨਾਲ ਹੀ ਪਾਲਣਾ ਹੋਈ ਆ। ਚਲੋ ਜੀ, ਆਪਣੇ ਅੱਠ ਮੁਹਾਵਰੇ ਹੋ ਗਏ ਤੇ ਹੁਣ ਆਪਾਂ ਜਿਹੜੇ ਇਹਨਾਂ ਦੇ ਮੀਨਿੰਗਸ ਨੇ ਉਹ ਮਿਟਾ ਦੇਣੇ ਆ ਤੇ ਤੁਸੀਂ ਇਹਨਾਂ ਦੇ ਆਨਸਰ ਦੇਣੇ ਆ ਫਿਰ ਇੱਕ ਇੱਕ ਕਰਕੇ, ਠੀਕ ਹੈ। ਚਲੋ ਜੀ, ਕਰੀਏ ਸਟਾਰਟ ਫਿਰ ਹੁਣ। ਪੈਰ ਪਾਉਣੇ, ਕਿਸੇ ਅੰਦਰ ਜਾਣਾ, ਠੀਕ ਹੈ। ਪੈਰ ਪੂਜਣੇ, ਕਿਸੇ ਦੇ ਆਦਰ ਸਤਿਕਾਰ ਕਰਨਾ, ਠੀਕ ਹੈ, ਜਾਂ ਫਿਰ ਆਪਾਂ ਕਿਸੇ ਦੀ ਪੂਜਾ ਕਰਦੇ ਹਾਂ, ਮਤਲਬ ਉਹਨਾਂ ਨੂੰ ਰੱਬ ਦਾ ਰੂਪ ਮੰਨਦੇ ਆ, ਉਦਾਂ ਹੋ ਗਿਆ। ਪੈਰ ਫੜਨੇ, ਪੈਰ ਫੜਨੇ, ਤਰਲੇ ਕਰਨੇ, ਮਿੰਨਤਾਂ ਕਰਨੀ ਕਿਸੇ ਦੀ ਵੀ ਹਾਂਜੀ ਸਾਡਾ ਆਹ ਕੰਮ ਕਰਾ ਦਿਓ, ਠੀਕ ਹੈ। ਪੈਰ ਲੱਗਣੇ, ਪਹਿਲੀ ਵਾਰੀ ਕਿਸੇ ਜਵਾਕ ਨੇ ਜਦੋਂ ਤੁਰਨਾ ਸਿੱਖਿਆ ਉਦੋਂ ਕਹਿ ਦਿੰਦੇ ਆ ਵੀ ਪੈਰ ਲੱਗਣੇ। ਪੈਰੀ ਪੈਣਾ, ਕਿਸੇ ਨੂੰ ਉਹ ਕਰਨਾ, ਨਮਸਤੇ ਕਰਨਾ ਜਾਂ ਫਿਰ ਮਤਲਬ ਇੱਦਾਂ ਕਰਦੇ ਹੋ, ਸਤਿਕਾਰ ਵੀ ਕਹਿ ਸਕਦੇ ਹੋ। ਤੇ ਦੂਜਾ ਮੇਨ ਹੈਗਾ ਵੀ ਹਾਂ ਆਪਾਂ ਕਿਸੇ ਨੂੰ ਨਮਸਤੇ ਕੀਤਾ ਜਾਂ ਫਿਰ ਸਤਿ ਸ੍ਰੀ ਅਕਾਲ ਬੁਲਾਈ ਹੈ। ਪੈਰੀ ਮਹਿੰਦੀ ਲਾ ਬਹਿਣੀ, ਵੀ ਇੱਕ ਤਾਂ ਇਹਦਾ ਆਪਾਂ ਲਾ ਸਕਦੇ ਵੀ ਆਲਸੀ ਹੋਣਾ, ਠੀਕ ਹੈ, ਇੱਕ ਮੀਨਿੰਗ ਇਹਦਾ ਆ ਵੀ ਹੋ ਸਕਦਾ, ਤੇ ਦੂਜਾ ਹੋ ਸਕਦਾ ਵੀ ਬੈਠਣਾ ਤੇ ਉੱਠਣਾ ਵੀ ਤੇ ਬਹੁਤ ਜ਼ਿਆਦਾ ਸੰਕੋਚ ਕਰਨਾ, ਵੀ ਸੋਚ ਵਿਚਾਰ ਕੇ ਉੱਠਣਾ ਖੜਾ, ਠੀਕ ਹੈ। ਪੋਚਾ ਪਾਉਣਾ ਕਿਸੇ ਆਪਣੇ ਦੋਸਤ ਨੂੰ, ਇਹਨਾਂ ਮਤਲਬ ਗੱਲ ਨਾਲ ਜਾਂ ਤਾਂ ਕਹਿ ਦੋ ਵੀ ਲੁਕਾਤਾ ਜਾਂ ਫਿਰ ਉਹਨੂੰ ਪਲਟਤਾ, ਵੀ ਜਿੱਦਾਂ ਗੱਲ ਚੱਲਦੀ ਪਈ ਸੀ ਮੰਨ ਲਓ ਸਕੂਲ ਦੀ ਤੇ ਆਪਾਂ ਕਿੱਥੇ ਲੈ ਕੇ ਆ ਗਏ ਉਹਨੂੰ ਵੀ ਹਾਂ ਤੁਸੀਂ ਅੱਜ ਬਣਾਇਆ ਕੀ ਸੀ, ਇੱਦਾਂ। ਪੌਣੇ ਮਿਣ ਮਿਣ ਪਾਲਣਾ, ਬਹੁਤ ਰੀਝਾਂ ਤੇ ਕੀ ਧਿਆਨ ਨਾਲ ਪਾਲਣਾ, ਠੀਕ ਹੈ, ਜਿੱਦਾਂ ਆਪਾਂ ਪੜ੍ਹੇ ਆ, ਠੀਕ ਹੈ। ਚਲੋ ਆਪਣੇ ਆਹ ਹੱਟ ਹੋ ਗਏ ਤੇ ਹੁਣ ਆਪਣੇ ਜਿਹੜੇ ਨੈਕਸਟ ਨੇ ਉਹ ਆਪਾਂ ਕਰ ਲੈਂਦੇ ਆ। ਚਲੋ ਜੀ, ਹੁਣ ਜਿਹੜੇ ਨੈਕਸਟ ਨੇ ਉਹ ਕਰ ਲੈਂਦੇ ਨੇ। ਪੱਕਾ ਨਾ ਛੱਡਣਾ, ਕੱਖ ਨਾ ਰਹਿਣ ਦੇਣਾ, ਠੀਕ ਹੈ। ਜਿੱਦਾਂ ਆਪਾਂ ਕਹਿੰਦੇ ਨੇ ਜਦੋਂ ਮੰਨ ਲਓ ਕਿਸੇ ਨਾਲ ਲੜਾਈ ਹੋ ਜਾਂਦੀ ਹੈ ਤਾਂ ਉਹ ਕੀ ਕਹਿੰਦਾ ਵੀ ਮੈਂ ਤੇਰਾ ਫੱਕਾ ਨਾ ਛੱਡਦਾ, ਵੀ ਮੈਂ ਤੈਨੂੰ ਕੱਖ ਨਹੀਂ ਛੱਡਣ ਦੇਣਾ ਹੁਣ ਮੈਂ ਤੇਰਾ, ਠੀਕ ਹੈ, ਬਰਬਾਦ ਕਰ ਦਾਂਗਾ ਤੈਨੂੰ, ਏਦਾਂ ਫੱਕਾ ਨਾ ਛੱਡਣਾ। ਫਾਹਾ ਸੋਟਾ ਮਾਰਨਾ, ਬਿਨਾਂ ਸੋਚੇ ਸਮਝੇ ਬੋਲ ਪੈਣਾ। ਜਿੱਦਾਂ ਅੱਧੇ ਦੇ ਨਾ ਬੋਲਣ ਦਾ ਤਰੀਕਾ ਬਹੁਤ ਜ਼ਿਆਦਾ ਰੋਂਗ ਹੁੰਦਾ ਹੈ, ਮਤਲਬ ਗੱਲ ਤਾਂ ਉਹ ਸਹੀ ਕਰਦੇ ਹੁੰਦੇ ਆ ਬਟ ਉਹ ਇੱਕਦਮ ਨਾ ਏਦਾਂ ਬੋਲ ਦਿੰਦੇ ਆ ਵੀ ਦੂਜੇ ਨੂੰ, ਮਤਲਬ ਜਿਹੜਾ ਥਰਡ ਪਰਸਨ ਆ ਨਾ ਉਹਨੂੰ ਏਦਾਂ ਲੱਗਦਾ ਵੀ ਇਹਨੇ ਸੋਟਾ ਮਾਰਤਾ, ਵੀ ਮਤਲਬ ਬਿਨਾਂ ਥੱਪੜ ਮਾਰੇ ਹੀ ਦੂਜੇ ਬੰਦੇ ਦੀ ਇੰਨੀ ਇਨਸਲਟ ਕਰ ਦੇਣੀ ਵੀ ਉਹਨੂੰ ਏਦਾਂ ਲੱਗਣਾ ਵੀ ਹਾਂ ਮੇਰੇ ਥੱਪੜ ਮਾਰਤਾ, ਠੀਕ ਹੈ, ਏਦਾਂ ਹੋ ਗਿਆ ਫਾਹਾ ਸੋਟਾ ਮਾਰਨਾ। ਅੱਗੇ ਜੀ ਫੂੜੀ ਪਾਉਣੀ, ਸਿਆਪਾ ਖੜਾ ਕਰਨਾ, ਫੂੜੀ ਪਾਉਣੀ, ਸਿਆਪਾ ਖੜਾ ਕਰਨਾ। ਅੱਗੇ ਜੀ ਸਿੰਪਲ ਹੈਗਾ ਤਾਂ ਸਿਆਪਾ ਖੜਾ ਕਰਤਾ, ਕਿਸੇ ਦਾ ਕੰਮ ਕਾਰਜ ਹੁੰਦਾ ਪਿਆ ਤੇ ਆਪਾਂ ਉੱਥੇ ਜਾ ਕੇ ਲੜਾਈ ਕਰਤੀ, ਉਹਨਾਂ ਦਾ ਜਿਹੜਾ ਫੰਕਸ਼ਨ ਸੀ ਉਹ ਖਰਾਬ ਕਰਤਾ। ਫੂਹੀ ਪਾਉਣੀ, ਮਾਤਾ ਨਿਕਲ ਕੇ ਮੋੜਾ ਪੈਣ ਤੇ ਸੀਤਲਾ ਮਾਤਾ ਨੂੰ ਪੂਜਣਾ। ਫੂਹੀ ਪਾਉਣੀ ਜਿੱਦਾਂ ਮਤਲਬ ਕਿ ਮਾਤਾ ਦਾ ਤੁਹਾਨੂੰ ਪਤਾ ਹੋਣਾ ਹੈ ਨਾ ਵੀ ਛੋਟੇ ਛੋਟੇ ਜਿਹੇ ਪਿੰਪਲ ਹੋ ਜਾਂਦੇ ਆ ਸਾਰੀ ਬੋਡੀ ਤੇ, ਠੀਕ ਹੈ। ਤੇ ਜਦੋਂ ਉਹ ਮਾਤਾ ਆਉਂਦੇ ਨੇ ਤੇ ਫਿਰ ਕੀ ਆ ਝਾੜਾ ਲਵਾਉਣਾ ਪੈਂਦਾ ਹੈ ਹਨਾ। ਫਿਰ ਉਹ ਤੋਂ ਬਾਅਦ ਜਦੋਂ ਉਹ ਮੁੜ ਜਾਂਦੇ ਨੇ ਤਾਂ ਫਿਰ ਕੀ ਕਰਦੇ ਆ ਵੀ ਸੀਤਲਾ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ। ਕਿਉਂ? ਕਿਉਂਕਿ ਜਿਹੜੀ ਸੀਤਲਾ ਮਾਤਾ ਹੁੰਦੀ ਨਾ ਉਹ ਬਹੁਤ ਜ਼ਿਆਦਾ ਠੰਡੀ ਹੁੰਦੀ ਆ, ਠੀਕ ਹੈ। ਤੇ ਆਪਣੇ ਜਵਾਕਾਂ ਦੇ ਲਈ ਭਲੇ ਲਈ ਵੀ ਹਾਂਜੀ ਇਹਨਾਂ ਤੇ ਨਾ ਆਓ, ਤਾਂ ਫਿਰ ਸੀਤਲਾ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ। ਫੁੱਕ ਚੜ੍ਹਨੀ, ਲੜਾਈ ਤੇ ਤੁਲੇ ਹੋਣਾ, ਠੀਕ ਹੈ, ਵੀ ਮਤਲਬ ਕੋਈ ਵੀ ਆ ਜਾਓ ਲੜਨ, ਬਸ ਆਪਾਂ ਲੜਨਾ ਆ ਏਦਾਂ। ਫੁੱਕ ਚਾੜਨੀ, ਲੜਾਈ ਲਈ ਭੜਕਾਉਣਾ, ਵੀ ਜਿੱਦਾਂ ਦੂਜੇ ਨੂੰ ਭੜਕਾਉਣਾ ਵੀ ਆ ਇਹਨੇ ਤੈਨੂੰ ਏਦਾਂ ਗੱਲ, ਇੰਨੀ ਵੱਡੀ ਗੱਲ ਕਹਿਤੀ ਇਹਨੇ ਤੈਨੂੰ ਏਦਾਂ ਬੋਲਣਾ, ਮਤਲਬ ਸਮਝ ਜਾਓਗੇ ਤੁਸੀਂ ਵੀ ਹਾਂ ਸਾਨੂੰ ਭੜਕਾਇਆ ਜਾ ਰਿਹਾ। ਫੂਕ ਨਿਕਲਣੀ, ਸਾਹਾਂ ਆਉਣੋਂ ਹਟ ਜਾਣਾ ਜਾਂ ਫਿਰ ਮਰਨਾ। ਇੱਕ ਆਮ ਕਹਾਵਤ ਕਹਿੰਦੇ ਆ ਵੀ ਜਦੋਂ ਮਤਲਬ ਇਸ ਸਰੀਰ ਤੇ ਨੀ ਘਮੰਡ ਕਰੀਦਾ ਹੁੰਦਾ ਵੀ ਪਤਾ ਨੀ ਕਦੋਂ ਸਾਡੀ ਫੂਕ ਜੀ ਨਿਕਲ ਜਾਏਗੀ ਤੇ ਕਦੋਂ ਆਪਾਂ ਮਰ ਜਾਣਾ, ਹਨਾ, ਉਹਦੇ ਲਈ ਵਰਤਿਆ ਜਾਂਦਾ ਵੀ ਫੂਕ ਨਿਕਲਣੀ, ਸਾਹਾਂ ਆਉਣੋਂ ਹਟ ਜਾਣਾ, ਮਰਨਾ। ਆਹ ਹੋ ਗਏ ਜੀ ਆਪਣੇ ਫਿਫਟੀਨ ਤੇ ਹੁਣ ਮੈਂ ਇਹਨਾਂ ਦੇ ਜਿਹੜੇ ਮੀਨਿੰਗਸ ਨੇ ਉਹ ਮਿਟਾ ਦੇਣੇ ਤੇ ਤੁਸੀਂ ਇਹਨਾਂ ਦੇ ਆਨਸਰ ਦੇਣੇ ਆ। ਚਲੋ ਜੀ, ਹੁਣ ਆਪਾਂ ਪੁੱਛਦੇ ਹਾਂ ਤੁਹਾਡੇ ਤੋਂ ਕੁਐਸਚਨਸ। ਫੱਕਾ ਨਾ ਛੱਡਣਾ, ਵੀ ਕੱਖ ਦਾ ਨਾ ਰਹਿਣ ਦੇਣਾ, ਠੀਕ ਹੈ ਕਿਸੇ ਨੂੰ। ਫਾਹਾ ਸੋਟਾ ਮਾਰਨਾ, ਫਾਹਾ ਸੋਟਾ ਮਾਰਨਾ ਵੀ ਬਹੁਤ ਜਲਦੀ ਤੇ ਬਿਨਾਂ ਸੋਚੇ ਸਮਝੇ ਬੋਲ ਦੇਣਾ, ਠੀਕ ਹੈ। ਸੋਚਣਾ ਵਿਚਾਰਨਾ ਨਹੀਂ ਵੀ ਬਸ ਅਗਲੇ ਬੰਦੇ ਨੂੰ ਕੀ ਫੀਲ ਹੁੰਦਾ ਪਿਆ, ਠੀਕ ਹੈ, ਉਹ ਨਹੀਂ ਆਪਾਂ ਸੋਚਦੇ, ਸਿੱਧਾ ਬੋਲ ਪੈਣਾ ਇੱਕਦਮ, ਠੀਕ ਹੈ। ਅੱਗੇ ਜੀ ਫੂੜੀ ਪਾਉਣੀ, ਕਿਸੇ ਦਾ ਜਿਹੜਾ ਕਾਰਜ ਕੰਮ ਸੀ ਉਹਦੇ 'ਚ ਕੀ ਦਿੱਕਤ ਪਾਉਣੀ, ਠੀਕ ਹੈ, ਮਤਲਬ ਕਲੇਸ਼ ਕਰ ਦੇਣਾ, ਸਿਆਪਾ ਪਾ ਦੇਣਾ।
ਫੂਹੀ ਪਾਉਣੀ, ਸੀਤਲਾ ਮਾਤਾ ਨੂੰ ਪੂਜਣਾ, ਜਿੱਦਾਂ ਜਦੋਂ ਮਾਤਾ ਆਉਂਦੇ ਨੇ ਕਿਸੇ ਦੇ ਹਨਾ, ਤੇ ਫਿਰ ਜਦੋਂ ਉਹ ਚਲੇ ਜਾਂਦੇ ਨੇ, ਫਿਰ ਉਸ ਤੋਂ ਬਾਅਦ ਸੀਤਲਾ ਮਾਤਾ ਨੂੰ ਪੂਜਣਾ, ਠੀਕ ਹੈ, ਵੀ ਹਾਂਜੀ ਸਾਡੇ ਜਵਾਕਾਂ ਨੂੰ ਠੀਕ ਰਹਿਣ, ਇਹਨਾਂ ਨੂੰ ਦੁਬਾਰੇ ਨਾ ਹੋਵੇ। ਜਿੱਦਾਂ ਚੇਚਕ ਦੀ ਬਿਮਾਰੀ ਹੈ ਨਾ, ਚੇਚਕ ਦੀ ਬਿਮਾਰੀ ਨੂੰ ਮਾਤਾ ਆਉਣਾ ਹੀ ਕਿਹਾ ਜਾਂਦਾ, ਬਟ ਉੱਦਾਂ ਸਾਇੰਸ ਦੇ ਥਰੂ ਆਪਾਂ ਚੇਚਕ ਕਹਿ ਦਿੰਦੇ ਹਾਂ। ਬਟ ਜਿਹੜੇ ਮੰਨਦੇ ਨੇ ਦੇਵੀ ਦੇਵਤਾਵਾਂ ਨੂੰ, ਉਹਨਾਂ ਦੇ ਪਤਾ ਵੀ ਹਾਂਜੀ ਹਾਂ ਮਾਤਾ ਆਈ ਨੇ, ਤੇ ਝਾੜਾ ਲਾ ਕੇ ਠੀਕ ਹੋ ਜਾਂਦੇ ਨੇ ਉਹ। ਫੁੱਕ ਚੜ੍ਹਨੀ, ਹੰਕਾਰੇ ਜਾਣਾ ਜਾਂ ਫਿਰ ਲੜਨ ਪੈਣਾ, ਠੀਕ ਹੈ, ਹਰ ਟਾਈਮ ਲੜਨੇ ਨੂੰ ਤਿਆਰ ਰਹਿਣਾ। ਫੁੱਕ ਚਾੜਨੀ, ਦੂਜੇ ਨੂੰ ਭੜਕਾਉਣਾ ਵੀ ਹਾਂ ਇਹਨੇ ਤੈਨੂੰ ਆਹ ਗੱਲ ਕਿੱਦਾਂ ਕਹੀ ਹੈ, ਠੀਕ ਹੈ, ਜਾਂ ਫਿਰ ਮਤਲਬ ਗੱਲ ਖਤਮ ਹੋ ਸਕਦੀ ਸੀ ਬਟ ਹੋਰ ਜ਼ਿਆਦਾ ਵਧਾਤੀ। ਫੁੱਕ ਨਿਕਲਣੀ, ਮਰਨਾ ਜਾਂ ਫਿਰ ਸਾਹਾਂ ਆਉਣਾ ਬੰਦ ਹੋ ਜਾਣਾ। ਆਹ ਹੋ ਗਏ ਜੀ ਆਪਣੇ ਪੰਦਰਾਂ। ਤੇ ਤੁਸੀਂ ਦੱਸੋ ਤੁਸੀਂ ਕਿੰਨੇ ਤੁਹਾਡੇ ਸਹੀ ਗਏ ਨੇ। ਤੇ ਵੀਡੀਓ ਨੂੰ ਇੱਥੇ ਤੱਕ ਦੇਖਣ ਲਈ ਜੀ ਧੰਨਵਾਦ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਜੀ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ, ਤੇ ਜਿਹੜੇ ਬੱਚਿਆਂ ਨੂੰ ਲੋੜ ਹੈਗੀ ਆ ਉਹਨਾਂ ਤੱਕ ਇਹਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।